ਅਕਾਲ ਜੀ।
ਹਾਂਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਫੱਗਣ ਮਾਜਰਾ ਜੀ। ਮੈਂ ਸਰਪੰਚੀ ਦਾ ਉਮੀਦਵਾਰ ਹਾਂ ਜੀ। ਚੋਣ ਨਿਸ਼ਾਨ ਮੇਰਾ ਬਾਲਟੀ ਹੈ ਜੀ। ਤੇ ਮੇਰੀ ਪਿੰਡ ਵਾਸੀਆਂ ਨੂੰ ਅਪੀਲ ਹੈ ਜੀ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਜੀ। ਜਿਹੜੇ ਪਿੰਡ ਦੇ ਅਧੂਰੇ ਕੰਮ ਪਿਛਲੇ ਸਮੇਂ ਤੋਂ ਰਹੇ ਨੇ ਦਸ ਸਾਲ ਤੋਂ, ਲੋਕ ਬੜੀ ਦਿੱਕਤ ਨੇ, ਬੜੇ ਤੰਗ ਨੇ, ਪਿੰਡ ਦਾ ਬਹੁਤ ਨੁਕਸਾਨ ਹੋਇਆ। ਕੁਛ ਕੰਮ ਹੋਏ ਨੇ, ਇਹ ਨਹੀਂ ਅਸੀਂ ਕਹਿੰਦੇ ਵੀ ਕੰਮ ਨਹੀਂ ਹੋਏ, ਕੁਛ ਕੰਮ ਹੋਏ ਨੇ, ਪਰ ਕੁਛ ਬਹੁਤ ਜ਼ਿਆਦਾ ਅਧੂਰੇ ਨੇ। ਨੰਬਰ ਇੱਕ ਤੇ ਤਾਂ ਜਿਹੜਾ ਪਲਾਟਾਂ ਦਾ ਸਾਡੇ ਪਿੰਡ 'ਚ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਦਸ ਸਾਲ ਤੋਂ। ਬਹੁਤ ਗਰੀਬ ਪਰਿਵਾਰ ਨੇ ਜਿਹੜੇ ਲੋੜਵੰਦ ਨੇ, ਬਹੁਤ ਔਖੇ ਨੇ, ਜਗ੍ਹਾ ਨਹੀਂ ਹੈ ਉਹਨਾਂ ਨੂੰ। ਨਾ ਪਿਛਲੇ ਸਮੇਂ ਤੋਂ ਦਸ ਸਾਲ ਤੋਂ ਲਾਰਿਆਂ 'ਚ ਰੱਖਿਆ ਗਿਆ, ਦਸ ਸਾਲ ਤੋਂ ਕਿਸੇ ਨੂੰ ਕੋਈ ਜਗ੍ਹਾ ਨਹੀਂ ਮੁਹੱਈਆ ਕਰਾਈ ਗਈ ਜਿਹੜੀ ਕਿ ਲੋੜਵੰਦਾਂ ਨੂੰ ਸੀ। ਔਰ ਕੰਮ ਵੀ ਹੋਏ ਨੇ ਪਿੰਡ ਦਾ, ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਪਿਛਲੇ ਸਮੇਂ 'ਚ। ਨਾ ਤਾਂ ਸਾਡੀ ਡਿਸਪੈਂਸਰੀ ਅਪਗ੍ਰੇਡ ਹੋਈ ਹੈ, ਨਾ ਸਾਡਾ ਸਕੂਲ ਅਪਗ੍ਰੇਡ ਹੋਇਆ। ਦਸ ਸਾਲ ਹੋ ਗਏ ਜੀ। ਸਾਡੇ ਪਿੰਡ ਦੇ ਬੱਚੇ ਨੇ ਨਾ ਜਿਹੜੇ, ਜਾਂ ਤਾਂ ਅਨੰਦਪੁਰ ਕੇਸ਼ੋ ਜਾਂਦੇ ਨੇ, ਜਿਹੜਾ ਕਿ ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਪੈਂਦਾ ਜੀ, ਜਾਂ ਫਿਰ ਚਲੈਲੇ ਜਾਂਦੇ ਨੇ ਜੀ। ਉਹ ਜਿਹੜੇ ਕੰਮ ਹੋਣੇ ਵਾਲੇ ਸੀ ਉਹ ਤਾਂ ਹੋਏ ਨਹੀਂ ਜੀ। ਜਿਹੜਾ ਪਿੰਡ ਨੂੰ ਨੁਕਸਾਨ ਹੋਇਆ ਉਹ ਕੰਮ ਵੱਧ ਹੋਏ ਨੇ। ਜਿਵੇਂ ਕਿ ਜਿਹੜੀ ਪਿੰਡ ਦੀ ਜ਼ਮੀਨ ਹੈ, ਪਿੰਡ ਦੀ ਜਾਇਦਾਦ ਹੈ ਜੀ, ਪੰਚਾਇਤੀ ਹੈ, ਉਹ ਨਾ ਪ੍ਰਾਈਵੇਟ ਅਦਾਰਿਆਂ ਨੂੰ ਬਹੁਤ ਦਿੱਤੀ ਗਈ ਹੈ, ਵਾਰ-ਵਾਰ ਦਿੱਤੀ ਗਈ ਹੈ ਜੀ। ਤੇ ਅਸੀਂ ਵਿਰੋਧ ਕਰਦੇ ਰਹੇ ਹਾਂ ਪਿਛਲੇ ਸਮੇਂ ਤੋਂ ਜੀ। ਵਿਰੋਧ ਕਾਰਨ ਰੁਕੀ ਹੋਈ ਹੈ ਜੀ। ਇੱਕ ਪ੍ਰਾਈਵੇਟ ਸੰਸਥਾ ਨੂੰ ਦੇਤੇ ਸੀ ਬਾਰਾਂ ਕਿੱਲੇ ਸਾਡੀ ਪਿਛਲੀ ਪੰਚਾਇਤ ਨੇ ਜੀ। ਉਹ ਸਾਡੇ ਪਿੰਡ ਵਾਸੀਆਂ ਨੇ, ਸਾਡੀ ਸਮੁੱਚੀ ਟੀਮ ਨੇ, ਸਾਰੇ ਭਰਾਵਾਂ ਨੇ ਰਲ ਮਿਲ ਕੇ ਅਸੀਂ ਹਾਈ ਕੋਰਟ ਕੇਸ ਪਾਇਆ ਜੀ। ਹਾਈ ਕੋਰਟ ਕੇਸ ਪਾ ਕੇ ਜੀ ਉਹ ਅਸੀਂ ਨੇ ਉਹਦਾ ਇੰਤਕਾਲ ਤੜਵਾਇਆ ਜੀ। ਪੰਚਾਇਤ ਨੇ ਬਾਰਾਂ ਕਿੱਲੇ ਸਾਡੇ ਖਰਾਬ ਕਰਤੇ ਸੀ ਜੀ ਉਹ, ਜਿਹੜੇ ਕਿ ਤੇ ਇੱਕ ਸਾਡੇ ਕਰਮਗੜ੍ਹ ਹੈ ਜੀ, ਉਹ ਉਹਦਾ ਨਾ ਵੱਖਰਾ ਕਰ ਦਿੱਤਾ ਗਿਆ ਸਾਡੇ ਪਿੰਡ ਨਾਲੋਂ, ਵੱਖਰਾ ਕਰਤਾ ਔਰ ਸਾਨੂੰ ਤੀਹ ਕਿੱਲੇ ਉਹਨੂੰ ਦੇਣੇ ਪਏ। ਸਾਡਾ ਉਹ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜੀਆਂ ਪਿੰਡ ਦੀਆਂ ਲੋੜਾਂ ਸੀ ਜੀ, ਉਹ ਤਾਂ ਸਾਡੀਆਂ ਪੂਰੀਆਂ ਨਹੀਂ ਹੋਈਆਂ। ਸਾਡੀ ਜਿਹੜੀ ਜ਼ਮੀਨ, ਪੰਚਾਇਤੀ ਜ਼ਮੀਨ ਸੀ ਨਾ, ਪੰਚਾਇਤੀ ਲੈਂਡ ਸੀ, ਉਹ ਬਹੁਤ ਬਰਬਾਦ ਹੋਈ ਹੈ ਪਿਛਲੇ ਸਮੇਂ ਤੋਂ। ਉਹਦਾ ਵਿਕਾਸ ਜੋ ਹੋਇਆ ਨਾ, ਉਹ ਪਿੰਡ ਦਾ ਚਲੋ ਵਿਕਾਸ ਵੀ ਹੋਇਆ, ਅਸੀਂ ਐ ਨਹੀਂ ਕਹਿੰਦੇ, ਪਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਬਾਕੀ ਤੁਸੀਂ ਪਬਲਿਕ ਨਾਲ ਹੈ, ਇਹਨਾਂ ਤੋਂ ਪੁੱਛ ਸਕਦੇ ਹੋ ਕੀ ਚਾਹੁੰਦੇ ਨੇ। ਮੇਰੀ ਮੇਰੀ ਪਿੰਡ ਵਾਸੀਆਂ ਨੂੰ ਅਪੀਲ ਹੈ ਹੱਥ ਬੰਨ੍ਹ ਕੇ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਓ, ਜਿਹੜੇ ਕਿ ਜੋ ਕਿ ਪਿੰਡ ਦੀ ਸਮੱਸਿਆ ਹੈ, ਜਿਹੀ ਜਿਹੀ ਵੀ ਹੈਗੀ ਹੈ, ਮੈਂ ਹੱਲ ਕਰਾਂ।
ਸਰਪੰਚ ਸਾਹਿਬ ਨਾਲ ਕੀ ਉਮੀਦਾਂ ਅਸੀਂ ਸਰਦਾਰ ਸੁਖਵਿੰਦਰ ਸਿੰਘ ਦੀ ਟੀਮ ਪਿੰਡ ਫੱਗਣ ਮਾਜਰਾ ਤੋਂ ਜੋ ਸਰਪੰਚ ਬਣਨ ਜਾ ਰਹੀ ਹੈ, ਇਹਦੇ ਨਾਲ ਮੈਂ ਵੀ ਮੈਂ ਹਰਿੰਦਰ ਸਿੰਘ ਪਿੰਡ ਫੱਗਣ ਮਾਜਰਾ ਦੀ ਉਮੀਦਵਾਰ ਹਾਂ ਪੰਚ ਦਾ, ਤੇ ਨਾਲ ਹੋਰ ਬਾਕੀ ਸਾਰੇ ਸੱਤ ਮੈਂਬਰਾਂ ਦੀ ਸਾਡੀ ਟੀਮ ਹੈ। ਸੱਤ ਅਸੀਂ ਪੰਚ ਆ ਤੇ ਅੱਠਵਾਂ ਸਰਪੰਚ ਆ। ਹੁਣ ਸਾਨੂੰ ਨਗਰ ਨਿਵਾਸੀਆਂ ਨੇ ਬਹੁਮਤ ਨਾਲ ਜਿਤਾਉਣਾ ਵੀ ਇਹਨਾਂ ਦੀ ਕੀ ਖੁਆਇਸ਼ਾਂ ਨੇ, ਮਤਲਬ ਜਿਹੜੀਆਂ ਮਤਲਬ ਸਾਡੇ ਪਿੰਡ ਦੀ ਜਿਵੇਂ ਡਿਸਪੈਂਸਰੀ ਦੀ ਗੱਲ ਆ ਵੀ ਉਹ ਅਪਗ੍ਰੇਡ ਹੋਣੀ ਜ਼ਰੂਰੀ ਆ, ਉਹ ਸਾਰੀ ਪਬਲਿਕ ਦੀ ਆ, ਸਾਰੇ ਨਗਰ ਦੀ ਉਹ ਮੰਗ ਹੈ, ਉਹ ਜ਼ਰੂਰੀ ਵੀ ਆ।
ਤੁਸੀਂ ਉਹ ਪਹਿਲ ਦੇ ਆਧਾਰ ਤੇ ਕਰਾ ਕੇ ਦੋਗੇ?
ਹਾਂ, ਉਹ ਅਸੀਂ ਪਹਿਲ ਦੇ ਆਧਾਰ ਤੇ, ਕਿਉਂਕਿ ਸਾਡੇ ਸਿਹਤ ਮੰਤਰੀ ਸ੍ਰੀ ਬ੍ਰਹਮ ਮਹਿੰਦਰਾ ਜੀ ਨਾਲ ਨਿੱਜੀ ਸੰਬੰਧ ਨੇ, ਸਾਨੂੰ ਪੂਰੀ ਉਮੀਦ ਆ ਵੀ ਅਸੀਂ ਕਰਵਾ ਕੇ ਦੇਵਾਂਗੇ। ਤੇ ਸਾਡੇ ਪਿੰਡ ਦੀ ਸਕੂਲ ਦੀ ਜਿਹੜੀ ਹੈ ਸਮੱਸਿਆ, ਉਹ ਪ੍ਰਾਇਮਰੀ ਸਕੂਲ ਆ ਪੰਜਵੀਂ ਤੱਕ, ਸਾਰੇ ਗਰੀਬ ਪਰਿਵਾਰਾਂ ਦੀ ਜਾਂ ਜਨਰਲ ਪਰਿਵਾਰਾਂ ਦੀ ਵੀ ਵੀ ਉਹਨੂੰ ਅਸੀਂ ਅੱਠਵੀਂ ਤੱਕ ਅਪਗ੍ਰੇਡ ਕਰਾਉਣ ਦੀ ਬਹੁਤ ਆਸ ਲਈ ਤੇ ਸਾਡਾ ਤਹੱਈਆ ਵੀ ਹੈ ਕਿ ਵੀ ਉਹ ਅਸੀਂ ਕਰਵਾਉਣੀ, ਵੀ ਜਿਹੜੇ ਬੱਚੇ ਨੇ ਉਹ ਅਨੰਦਪੁਰ ਕਿਸੋਂ ਜਾਣਾ ਪੈਂਦਾ ਵੀ ਰਾਹ 'ਚ ਰੋਡ ਆ ਹਾਈਵੇ, ਉਹ ਪਾਰ ਕਰਨ 'ਚ ਬੱਚਿਆਂ ਦਾ ਨੁਕਸਾਨ ਹੁੰਦਾ। ਸਾਡੇ ਅੱਡੇ ਵਿੱਚ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਕਿਉਂਕਿ ਉੱਥੇ ਚਰਸਤਾ ਪੈਂਦਾ, ਕਿਉਂਕਿ ਜਦੋਂ ਬੱਚਾ ਨੌਵੀਂ ਕਲਾਸ ਵਿੱਚ ਹੋ ਜਾਂਦਾ, ਵੱਡਾ ਹੋ ਜਾਂਦਾ, ਉਹਨੂੰ ਆਰਾਮ ਨਾਲ ਜਾ ਸਕਦਾ। ਚਲੋ ਜਿਹੜੇ ਹੁਣ ਛੇਵੀਂ ਲਈ ਸਮੱਸਿਆ ਸਾਡੇ ਪਿੰਡ ਦੇ ਬੱਚਿਆਂ ਲਈ ਟੈਂਪੂ 'ਚ ਭੇਜਣੇ ਪੈ ਰਹੇ। ਤੇ ਇੱਕ ਸਾਡੇ ਪਿੰਡ ਨੂੰ ਸਟੇਡੀਅਮ ਦੀ ਯੂਥ ਨੂੰ ਲੋੜ ਹੈ ਵੀ ਬੱਚੇ ਨਸ਼ਿਆਂ ਤੇ ਉੱਤੇ ਉੱਠ ਕੇ ਜਦੋਂ ਸਟੇਡੀਅਮ ਹੋਊਗਾ ਤਾਂ ਬੱਚੇ ਗੇਮਾਂ ਕਰਨਗੇ, ਖੇਡਾਂ ਕਰਨਗੇ, ਤਾਂ ਉਹਦੇ ਵਿੱਚ ਜਿੰਮ ਦਾ ਵੀ ਅਸੀਂ ਨਾਲ ਪ੍ਰੋਗਰਾਮ ਰੱਖਾਂਗੇ ਵੀ ਜਿੰਮ ਵੀ ਬੱਚੇ ਉੱਥੇ ਲਾ ਸਕਣ, ਨੌਜਵਾਨ ਮੁੰਡੇ। ਤੇ ਜਿਵੇਂ ਇੱਕ ਪਿੰਡ ਵਿੱਚ ਸਾਡੇ ਜਿੰਮ ਦਿੱਤਾ ਪਹਿਲੇ ਸਰਪੰਚ ਸਾਹਿਬ ਨੇ ਬਣਾ ਕੇ, ਵੀ ਉਹ ਸਾਡੀ ਇਹ ਉਮੀਦ ਆ ਸਾਰੇ ਨਗਰ ਨਿਵਾਸੀਆਂ ਦੀ, ਮੇਰੇ ਜੋ ਵੀ ਸਾਥੀ ਨੇ ਸਾਡੇ ਨਾਲ, ਸਾਡੇ ਸਾਬਕਾ ਸਰਪੰਚ ਮਨਜੀਤ ਸਿੰਘ ਵੀ ਨੇ ਤੇ ਉਹਨਾਂ ਦੀ ਵੀ ਨਾਲ ਸਾਡੇ
ਬਜ਼ੁਰਗਾਂ ਲਈ ਤੁਸੀਂ ਕਿਹੜੀ ਹੈ ਵੈਸੇ ਪਹਿਲ ਲੈ ਕੇ ਆ ਰਹੇ ਹੋ ਬਜ਼ੁਰਗ ਤੁਹਾਡੇ ਨਾਲ ਸਹਿਮਤ ਹੋਣ?
ਬਜ਼ੁਰਗਾਂ ਲਈ ਜਿੱਦਾਂ ਮਤਲਬ ਸਾਂਝੀਆਂ ਥਾਵਾਂ ਨੇ ਜੀ, ਸਾਡੀ ਉਮੀਦ ਆ ਵੀ ਅਸੀਂ ਉੱਥੇ ਲਾਇਬ੍ਰੇਰੀ ਦਾ ਅਰੇਂਜਮੈਂਟ ਕਰੀਏ ਵੀ ਉੱਥੇ ਬੈਠ ਕੇ ਉਹ ਅਖਬਾਰ, ਰਸਾਲੇ, ਮੈਗਜ਼ੀਨ ਪੜ੍ਹ ਸਕਣ, ਆਪਣੀ ਕੋਈ ਸਾਂਝ ਕਰ ਸਕਣ। ਤੇ ਜਿਵੇਂ ਮੰਨ ਲਓ ਉਹਨਾਂ ਨੂੰ ਪੈਨਸ਼ਨਾਂ ਦੀ ਲੋੜ ਹੈ ਕਿਸੇ ਮਤਲਬ ਬੁਢਾਪਾ ਪੈਨਸ਼ਨ, ਉਹ ਵੀ ਅਸੀਂ ਕਰਵਾਵਾਂਗੇ ਯਾਰ, ਕਰਵਾਈਆਂ ਵੀ ਨੇ।
ਬਜ਼ੁਰਗਾਂ ਨੂੰ ਅਸੀਂ ਛੱਤੀ ਪੈਨਸ਼ਨਾਂ ਲਵਾ ਕੇ ਦਿੱਤੀਆਂ ਨੇ ਜੀ।
ਅਸੀਂ ਛੱਤੀ ਫਾਰਮ ਭਰੇ ਸੀਗੇ, ਉਹਦੇ ਵਿੱਚੋਂ ਅਸੀਂ ਬੱਤੀ ਪੈਨਸ਼ਨਾਂ ਲਵਾਈਆਂ ਨੇ, ਇਹ ਕੋਈ ਝੂਠ ਨਹੀਂ, ਇਹ ਕਲੀਅਰ। ਤੇ ਆਟਾ ਦਾਲ ਸਕੀਮ ਵੀ ਕਰਵਾਏ ਨੇ। ਤੇ ਅਸੀਂ ਇੱਕ ਸਾਲ ਦੇ ਵਿੱਚ ਜਦੋਂ ਦੀ ਕਾਂਗਰਸ ਸਰਕਾਰ ਆਈ ਹੈ, ਅਸੀਂ ਨੇ ਤੇਰਾਂ ਮਕਾਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਇਹਨਾਂ ਲਈ ਲੈ ਕੇ ਆਏ ਕਾਂ ਸਰਕਾਰ ਵੱਲੋਂ ਪੂਰੀ, ਮਤਲਬ ਅਸੀਂ ਬਹੁਤ ਜ਼ਿਆਦਾ ਜ਼ੋਰ ਲਾ ਰਹੇ ਹਾਂ।
ਅਸੀਂ ਹੋਰ ਵੀ ਵੱਧ ਤੋਂ ਵੱਧ ਲੈ ਕੇ ਆਵਾਂਗੇ ਜੀ ਆਉਣ ਵਾਲੇ ਸਮੇਂ 'ਚ। ਔਰ ਔਰ ਪਿਛਲੇ ਪਿਛਲੇ ਥੋੜੇ ਦਿਨਾਂ ਤੋਂ ਸਾਡੇ ਸਰਪੰਚ ਸਾਹਿਬ ਨੇ ਪਿੰਡ ਦੇ ਜਿਹੜੇ, ਉਹ ਉਹਨਾਂ ਦੀ ਗੱਲ ਸਾਨੂੰ ਸੁਣਨ ਨੂੰ ਮਿਲੀ ਹੈ ਮੀਡੀਆ ਤੇ ਕਿ ਉਹਨਾਂ ਨੇ ਕਿਹਾ ਕਿ ਮੇਰੇ ਕਾਗਜ਼ ਖਾਰਜ ਕਰਵਾਏ ਗਏ ਨੇ। ਕਿਸੇ ਨੇ ਕਿਸੇ ਦੇ ਕਾਗਜ਼ ਕੋਈ ਖਰਾਬ ਕਰਵਾ ਸਕਦਾ, ਖਾਰਜ ਕਰਵਾ ਸਕਦਾ? ਜੋ ਕਮੀਆਂ ਨੇ ਜੋ ਕਮੀਆਂ ਨੇ ਪਿਛਲੇ ਨੁਕਸਾਨ ਹੋਏ ਹੋਏ ਨੇ, ਉਹਨਾਂ ਦਾ ਮੁਆਵਜ਼ਾ ਤਾਂ ਭੁਗਤਣਾ ਪੈਂਦਾ, ਚਾਹੇ ਕੋਈ ਵੀ ਆ। ਬਕਾਇਦਾ ਮਹਿਕਮੇ ਨੇ ਲਿਖ ਕੇ ਲਾਇਆ ਹੋਇਆ ਸੀ ਬਾਹਰ ਮੋਟੇ-ਮੋਟੇ ਅੱਖਰਾਂ 'ਚ ਵੀ ਜੋ ਇਹਨੇ ਕੀਤਾ, ਜੋ ਉਹਦਾ ਨੁਕਸਾਨ ਹੋਇਆ ਪਿੰਡ ਦਾ ਜੀ, ਉਹ ਹਰੇ ਭਰੇ ਦਰਖਤ ਕੱਟੇ ਗਏ ਨੇ ਜੀ। ਹਰੇ ਭਰੇ ਦਰਖਤ ਕੱਟਣ ਕਾਰਨ ਜੀ ਉਹਨਾਂ ਨੂੰ ਡਿਸਮਿਸ ਕੀਤਾ ਗਿਆ ਜੀ ਆਪਣੇ ਸੈਕਟਰੀ ਸਾਹਿਬ ਨੇ ਮੋਹਾਲੀ ਤੋਂ। ਠੀਕ ਹੈ ਜੀ। ਕੋਈ ਕਿਸੇ ਦੇ ਕਾਗਜ਼ ਐਦਾਂ ਕੋਈ ਖਾਰਜ ਨਹੀਂ ਕਰਾ ਸਕਦਾ ਨਾ ਹੋਣ। ਅਗਰ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਭੁਗਤਣੀ ਤਾਂ ਪੈਣੀ ਹੋਈ ਜੀ। ਹਾਂਜੀ, ਬਾਕੀ ਸਾਡੇ ਪਿੰਡ ਵਾਸੀ ਖੜੇ ਨੇ, ਉਹਨਾਂ ਨੂੰ ਪੁੱਛ ਸਕਦੇ ਹੋ।
ਤੇ ਸਾਡੇ ਸਰਪੰਚ ਸਾਹਿਬ ਦੇ ਨਾਲ ਜਿਹੜੇ ਇਕੱਠ ਇਕੱਠੇ ਹੋਏ ਤੇ ਤੁਸੀਂ ਕੀ ਹੁੰਗਾਰਾ ਦੇਖਦੇ ਹੋ ਪਿੰਡ ਦਾ?
ਪਿੰਡ ਦਾ ਹੁੰਗਾਰਾ ਠੀਕ ਹੈ। ਇਹਨਾਂ ਨੂੰ ਵੀ ਜਿਹੜੀ ਨਵੀਂ ਪੰਚਾਇਤ ਚੁਣੀ ਜਾਊਗੀ, ਪਿੰਡ ਦੀ ਸਦਭਾਵਨਾ ਨੂੰ ਬਣਾਈ ਰੱਖਣ, ਆਪਣਾ ਭਾਈਚਾਰਕ ਪ੍ਰੇਮ ਬਣਾਈ ਰੱਖਣ, ਪਾਰਟੀਆਂ ਬਾਜ਼ੀਆਂ ਤੋਂ ਉੱਠ ਕੇ ਕੰਮ ਕਰਨ। ਇਹੀ ਮੇਰਾ ਇਹਨਾਂ ਦੇ ਨਾਲ ਤੁਰਨ ਦਾ ਵੀ ਇਰਾਦਾ ਇਹੀ ਹੈ, ਚਾਹੁੰਦਾ ਵੀ ਇਹਨਾਂ ਤੋਂ ਇਹੀ ਕੁਛ ਹਾਂ ਮੈਂ। ਬਿਲਕੁਲ ਪਾਰਟੀਆਂ ਨੂੰ ਇੱਕ ਪਾਸੇ ਰੱਖ ਕੇ ਪਿੰਡ ਦੇ ਵਿਕਾਸ ਵੱਲ ਧਿਆਨ ਦੇਣ, ਪਿੰਡ ਦੀਆਂ ਲੋੜਾਂ ਵੱਲ ਧਿਆਨ ਦੇਣ, ਪਿੰਡ ਦੀਆਂ ਜ਼ਮੀਨਾਂ ਦੀ ਰਾਖੀ ਕਰਨ, ਗਰੀਬਾਂ ਨੂੰ ਜੋ ਉਹਨਾਂ ਦੀਆਂ ਲੋੜਾਂ ਨੇ ਉਹਨਾਂ ਮੁਤਾਬਕ ਉਹਨਾਂ ਦੇ ਪਲਾਟ ਜਿਹੜੇ ਲਾਰਿਆਂ 'ਚ ਲਾਰੇ ਲਾਏ ਜਾਂਦੇ ਨੇ ਉਹ ਇਹਨਾਂ ਨੂੰ ਦਿੱਤੇ ਜਾਣ, ਤਾਂ ਕਿ ਇਹ ਪਿੰਡ ਵਾਸੀ ਇਹ ਵੀ ਖੁਸ਼ ਹੋ ਜਾਣ, ਕਿਉਂਕਿ ਜਿਹੜੀਆਂ ਜ਼ਮੀਨਾਂ ਬਦਲੀਆਂ ਗਈਆਂ ਨੇ, ਉਹਨਾਂ ਦੇ ਇੰਤਕਾਲ ਬਦਲੇ ਗਏ ਨੇ, ਉਹ ਬਿਨਾਂ ਕਿਸੇ ਦੀ, ਹਾਂ, ਪਿੰਡ ਤੋਂ ਬਿਨਾਂ ਹੀ ਇਜਾਜ਼ਤ ਤੋਂ ਬਿਨਾਂ ਹੀ ਜਦੋਂ ਪਤਾ ਲੱਗਿਆ ਤਾਂ ਇੰਤਕਾਲ ਹੋਏ ਤੋਂ ਹੀ ਪਤਾ ਲੱਗਦਾ ਪਿੰਡ ਨੂੰ।
ਪਿੰਡ ਦੇ ਪਿੰਡ ਦੇ ਮਾਲਕ ਸਾਰਿਆਂ ਪਿੰਡ ਦੀ ਜ਼ਮੀਨ ਹੁੰਦੀ ਹੈ।
ਇਹ ਚੀਜ਼ਾਂ ਦਾ ਮੈਂ ਬਰਖਲਾਫ ਹਾਂ ਬਿਲਕੁਲ। ਭਾਈਚਾਰਕ ਸਾਂਝਾਂ ਦੇ ਮੈਂ ਹੱਕ 'ਚ ਹਾਂ। ਜਦੋਂ ਇੱਥੇ ਭਾਈਚਾਰਕ ਤੇੜਾਂ ਪਾਈਆਂ ਜਾਂਦੀਆਂ ਨੇ, ਭਾਈਆਂ ਭਾਈਆਂ ਦੀਆਂ ਵੰਡੀਆਂ ਪਾਈਆਂ ਜਾਂਦੀਆਂ ਨੇ, ਉਹ ਚੀਜ਼ਾਂ ਤੇ ਮੈਂ ਬੜਾ ਵਿਰੁੱਧ ਹਾਂ। ਉਹ ਚੀਜ਼ਾਂ ਨੂੰ ਇਹ ਬਚਾ ਕੇ ਰੱਖਣਗੇ, ਇਹਨਾਂ ਤੇ ਮੈਂ ਮਾਣ ਕਰਦਾ, ਮਹਿਸੂਸ ਕਰਦਾ, ਇਹਨਾਂ ਦੀ ਮਦਦ ਕਰਨ ਲੋਕ। ਬਹੁਤ ਬਹੁਤ ਧੰਨਵਾਦ।
ਤੇ ਅਸੀਂ ਅ, ਚਾਚਾ ਜੀ ਸੁਖਵਿੰਦਰ ਸਿੰਘ ਜੀ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਅ, ਬਾਲਟੀ ਹੈ, ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇ ਰਹੇ ਹਾਂ। ਅਸੀਂ ਸਾਰਾ ਯੂਥ ਸਾਡੇ ਪਿੰਡ ਦਾ ਸਾਡੇ ਨਾਲ ਹੈ। ਅਸੀਂ ਨਸ਼ੇ ਤੋਂ ਦੂਰ ਰੱਖਾਂਗੇ ਸਾਰੇ ਮਤਲਬ ਨੌਜਵਾਨ ਪੀੜ੍ਹੀ ਨੂੰ, ਤੇ ਜੋ ਵੀ ਅ, ਨੌਜਵਾਨਾਂ ਦੀ ਮੰਗ ਹੋਊਗੀ ਗਰਾਊਂਡ ਪ੍ਰਤੀ, ਜੋ ਵੀ ਨਸ਼ੇ ਵਿਰੁੱਧ, ਸਭ ਦਾ ਸਾਥ ਇਕਜੁੱਟ ਹੋ ਕੇ ਸਾਰੀ ਮੁਹਿੰਮ ਚਲਾਵਾਂਗੇ। ਤੇ ਸਭ ਤੋਂ ਵੱਧ ਤੋਂ ਵੱਧ ਅ, ਗੇਮਾਂ ਵੱਲ ਵੀ ਇਹਨਾਂ ਦਾ ਸਾਰਾ ਧਿਆਨ ਦੇਵਾਂਗੇ। ਜੋ ਵੀ ਗਰਾਊਂਡਾਂ ਦੇ ਵਿੱਚ ਅ, ਜੋ ਸਾਡੀ ਜਿੰਮ ਹੈ, ਉਹਨੂੰ ਗਰਾਊਂਡ ਦੇ ਵਿੱਚ ਹੀ ਬਣਾਵਾਂਗੇ, ਤੇ ਗਰਾਊਂਡ ਦੇ ਵਿੱਚ ਬਣਾ ਕੇ ਉੱਥੇ ਹੀ ਸਾਰੇ ਅ, ਬੱਚਿਆਂ ਨੂੰ ਵੱਧ ਤੋਂ ਵੱਧ ਜੇ ਹੋ ਸਕਿਆ ਵਧੀਆ ਕੋਚ ਵੀ ਪ੍ਰੋਵਾਈਡ ਕੀਤਾ ਜਾਊਗਾ। ਤੇ ਸਾਡਾ ਵੱਧ ਤੋਂ ਵੱਧ ਸਾਥ ਦਿਓ, ਸਾਰੇ ਸਾਡੇ ਪਿੰਡ ਦੇ ਨਾਲ ਨੇ।
ਮੇਰਾ ਨਾਮ ਗਗਨਪ੍ਰੀਤ ਕੌਰ ਹੈ। ਮੈਂ ਪਿੰਡ ਫੱਗਣ ਮਾਜਰੇ ਦੀ ਰਹਿਣ ਵਾਲੀ ਹਾਂ। ਮੈਂ ਆਪਣੀ ਬੀਐਸਸੀ ਮਾਤਾ ਗੁਜਰੀ ਕਾਲਜ ਤੋਂ ਕੀਤੀ ਹੈ ਤੇ ਐਮਐਸਸੀ ਬੋਟਨੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਮੈਂ ਪਿੰਡ ਦੀ ਰਹਿਣ ਵਾਲੀ ਹਾਂ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸੁਖਵਿੰਦਰ ਸਿੰਘ ਨੂੰ ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਸਰਪੰਚ ਬਣਾਇਆ ਜਾਵੇ, ਕਿਉਂਕਿ ਬਹੁਤ ਹੀ ਚੰਗੇ ਕੈਂਡੀਡੇਟ ਨੇ, ਠੀਕ ਹੈ। ਇਹਨਾਂ ਨੇ ਬਹੁਤ ਪ੍ਰੋਮਿਸਿਸ ਕੀਤੇ ਨੇ ਲੋਕਾਂ ਦੇ ਨਾਲ, ਇਹ ਸਾਰੇ ਪੂਰੇ ਕਰਨਗੇ, ਠੀਕ ਹੈ। ਇਹਨਾਂ ਨੇ ਬਿਨਾਂ ਸਰਪੰਚੀ ਤੋਂ ਵੀ ਤੇ ਮੇਰੇ ਬ੍ਰਦਰ ਹਰਿੰਦਰ ਸਿੰਘ, ਇਹਨਾਂ ਦੋਨਾਂ ਨੇ ਤੇ ਇਹਨਾਂ ਦੀ ਟੀਮ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਆ ਲੋਕਾਂ ਦੀ, ਠੀਕ ਹੈ। ਇਹ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸਭ ਤੋਂ ਵੱਧ ਵੱਧ ਚੜ ਕੇ ਜਾਂਦੇ ਨੇ, ਠੀਕ ਹੈ। ਇਹਨਾਂ ਨੇ ਬਿਨਾਂ ਸਰਪੰਚੀ ਤੋਂ, ਠੀਕ ਹੈ, ਬਿਨਾਂ ਪੰਚੀ ਤੋਂ ਇਹਨਾਂ ਨੇ ਲੋਕਾਂ ਦੀਆਂ ਪੈਨਸ਼ਨਾਂ ਲਵਾਈਆਂ ਨੇ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਲੋਕਾਂ ਲਈ ਚੰਗੇ ਕੰਮ ਕੀਤੇ ਨੇ, ਠੀਕ ਹੈ। ਹਮੇਸ਼ਾ ਉਹਨਾਂ ਲਈ ਸਟੈਂਡ ਲਿਆ ਉਹਨਾਂ ਨੇ ਇਹਨਾਂ ਨੇ, ਤੇ ਬਹੁਤ ਜ਼ਿਆਦਾ ਚੰਗੀ ਗੱਲ ਹੈ। ਤੇ ਲੋਕਾਂ ਨੂੰ ਇਨਸਾਫ ਕਰਨਾ ਚਾਹੀਦਾ ਹੈ, ਆਪਣੀ ਅੱਖਾਂ ਦੇ ਉੱਤੋਂ ਪੱਟੀਆਂ ਉਤਾਰ ਕੇ, ਠੀਕ ਹੈ। ਅੱਜ ਤੁਹਾਨੂੰ ਮੌਕਾ ਦਿੱਤਾ ਗਿਆ ਹੈ, ਹੁਣ ਇਹ ਮੌਕਾ ਬਾਰ-ਬਾਰ ਨਹੀਂ ਆਉਂਦਾ, ਠੀਕ ਹੈ। ਉਹਨਾਂ ਨੇ ਵੀ ਦਸ ਸਾਲ ਕੀਤੀ ਹੈ, ਉਹਨਾਂ ਨੇ ਇੰਨਾ ਕੋਈ ਵਿਕਾਸ ਨਹੀਂ ਕੀਤਾ, ਕੀਤਾ ਬਟ ਇੱਕ ਲਿਮਿਟ ਵੀ ਉਹਨਾਂ ਨੇ ਬਹੁਤ ਜ਼ਿਆਦਾ ਘੱਟ ਕੀਤਾ। ਉਹਨਾਂ ਨੇ ਕੋਈ ਗਰਲਜ਼ ਲਈ ਕੋਈ ਫੈਸਿਲਿਟੀ ਨਹੀਂ ਹੈਗੀ ਸਾਡੇ ਪਿੰਡ ਦੇ ਵਿੱਚ, ਠੀਕ ਹੈ।
ਤੇ ਬॉयਜ਼ ਲਈ ਕੋਈ ਟੂਰਨਾਮੈਂਟ ਕੋਈ ਕੁਛ ਨਹੀਂ ਹੁੰਦਾ ਹੈਗਾ, ਕੋਈ ਗਰਾਊਂਡ ਨਹੀਂ ਹੈਗਾ, ਤੇ ਲੇਡੀਜ਼ ਲਈ ਕੋਈ ਸਾਨੂੰ ਕੋਈ ਨੌਕਰੀਆਂ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ ਹੈਗੀਆਂ। ਤੇ ਸਾਨੂੰ ਕੋਈ ਅ, ਮੇਰੀ ਸਭ ਤੋਂ ਵੱਡੀ ਉਹ ਮੰਗ ਹੈ, ਸਾਡਾ ਜਿਹੜਾ ਸਰਕਾਰੀ ਸਕੂਲ ਆ ਉਹ ਦਸ ਸਾਲਾਂ ਦੇ ਵਿੱਚ ਵੀ ਕੁਛ ਨਹੀਂ ਉਹ ਪ੍ਰਮੋਟ ਨਹੀਂ ਕੀਤਾ ਗਿਆ, ਉਹ ਉੱਥੇ ਹੀ ਪੰਜਵੀਂ ਤੱਕ ਆ ਤੇ ਬੱਚਿਆਂ ਨੂੰ ਇੰਨਾ ਜ਼ਿਆਦਾ ਔਖਾ ਹੁੰਦਾ, ਕਮ ਸੇ ਕਮ ਉਹਨੂੰ ਅੱਠਵੀਂ ਤੱਕ ਤਾਂ ਕਰੋ। ਤੇ ਬੱਚਿਆਂ ਨੂੰ ਡਿਸਪੈਂਸਰੀ ਦਾ ਉਹਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ, ਠੀਕ ਹੈ। ਸਾਡੇ ਲਈ ਕੋਈ ਇੱਥੇ ਗਰੀਬਾਂ ਲਈ ਕੁਛ ਵੀ ਨਹੀਂ ਕੀਤਾ ਗਿਆ ਹੈਗਾ, ਉਹਨਾਂ ਦੀ ਸਭ ਦੀ ਬਹੁਤ ਮਾੜੀ ਕੰਡੀਸ਼ਨ ਹੈ। ਤੇ ਅੱਜ ਆਪਾਂ ਦੇਖੀਏ ਉਧਰ ਮਜਬੀਆਂ ਦੇ ਘਰ ਜਾ ਕੇ ਦੇਖਣ, ਉੱਥੇ ਉਹਨਾਂ ਦੇ ਖੜਨ ਲਈ ਜਗ੍ਹਾ ਇੰਨੀ ਜ਼ਿਆਦਾ ਘੱਟ ਆ, ਉੱਥੇ ਉਹ ਡੰਗਰ ਬੰਨ ਰਹੇ ਨੇ, ਉੱਥੇ ਉਹ ਇੰਨਾ ਇੰਨਾ ਪਤਾ ਨਹੀਂ ਕਿਵੇਂ ਉਹ ਕੰਜਸਟਡ ਜਗ੍ਹਾ ਦੇ ਵਿੱਚ ਰਹਿ ਰਹੇ ਨੇ, ਠੀਕ ਆ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਾਡੇ ਪਿੰਡ ਨੂੰ ਲਾਸ ਕਰਵਾਇਆ। ਪਹਿਲਾਂ ਤੀਹ ਕਿੱਲੇ ਤਾਂ ਇਹਨਾਂ ਨੇ ਉਹਨਾਂ ਨੂੰ ਬਾਜੀਗਰਾਂ ਨੂੰ ਦੇ ਦਿੱਤੇ, ਉਹਦਾ ਤੀਹ ਕਿੱਲਿਆਂ ਦਾ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਲਾਸ ਹੋਇਆ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਜ਼ਮੀਨ ਸੀਗੀ ਉਹ ਪ੍ਰਾਈਵੇਟ ਅਦਾਰਿਆਂ ਨੂੰ ਦਿੱਤੀ, ਪਰ ਇਹਨਾਂ ਨੇ ਸਾਡੇ ਵੀਰਾਂ ਨੇ ਹਨਾ ਉਹਨੂੰ ਕੇਸ ਕਰਕੇ ਇੰਤਕਾਲ ਤੜਵਾਇਆ ਤੇ ਅਸੀਂ ਬਹੁਤ ਜ਼ਿਆਦਾ ਉਹ ਆ ਹਨਾ। ਉੱਥੇ ਉਹ ਉਹ ਜਗ੍ਹਾ ਦੇ ਵਿੱਚ ਵੀ ਤੁਸੀਂ ਇੰਨਾ ਕੁਛ ਬਣਾਓ, ਗਰਲਸ ਕਾਲਜਿਸ ਬਣਾਓ, ਗਰਲਸ ਲਈ ਫੈਸਿਲਿਟੀਜ਼ ਦਿਓ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਇਹ ਅਸੀਂ ਚਾਹੁੰਦੇ ਹਾਂ ਵੀ ਸਾਡੇ ਵੀਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਇਹਨਾਂ ਨੂੰ ਉਮੀਦਵਾਰ ਚੁਣੋ, ਤੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਨੇ ਤੇ ਇਹਨਾਂ ਨੇ ਪਲਾਟਾਂ ਦੇ ਵੀ ਵਾਅਦੇ ਕੀਤੇ ਨੇ, ਸਭ ਨੂੰ ਪੂਰੇ ਕਰਨਗੇ। ਤੇ ਹੱਥ ਜੋੜ ਕੇ ਅਪੀਲ ਆ ਸਾਰੇ ਇਹਨਾਂ ਇਹਨਾਂ ਦਾ ਸਾਥ ਦਿਓ, ਠੀਕ ਹੈ, ਵੱਧ ਚੜ੍ਹ ਕੇ ਸਾਥ ਦਿਓ।
ਸੁਖਵਿੰਦਰ ਸੁੱਖੋ ਜਿੰਦਾਬਾਦ, ਸੁਖਵਿੰਦਰ ਸੁੱਖੋ ਜਿੰਦਾਬਾਦ, ਸੁਖਵਿੰਦਰ ਸੁੱਖੋ ਜਿੰਦਾਬਾਦ, ਸੁਖਵਿੰਦਰ ਸੁੱਖੋ ਜਿੰਦਾਬਾਦ, ਸੁਖਵਿੰਦਰ ਸੁੱਖੋ ਜਿੱਤੂਗਾ ਵੀ ਜਿੱਤੂਗਾ, ਬਾਲਟੀ ਵਾਲਾ ਜਿੱਤੂਗਾ, ਬਾਲਟੀ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਬਾਲਟੀ ਵਾਲਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਬਾਲਟੀ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ,